ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ, ਖਾਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਨੂੰ ਲੈ ਕੇ। ਹਾਲਾਂਕਿ ਇਸ ਦਾ ਵਿਰੋਧ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਦੂਸਰੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜ ਹੁਣਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ, ਜਿਸ ਵਿੱਚ ਮਤਾ ਪਾਇਆ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੱਖ ਮਸਲਿਆਂ ਦੇ ਵਿੱਚ ਜਾਣ ਬੁੱਝ ਕੇ ਦਖਲ ਅੰਦਾਜ਼ੀ ਕਰ ਰਹੇ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਫੌਰੀ ਪ੍ਰੈਸ ਕਾਨਫਰੰਸ ਕੀਤੀ ਅਤੇ ਸਾਰੇ ਪੋਤੜੇ ਫੋਲ ਕੇ ਰੱਖ ਦਿੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਤੇ ਖਾਸ ਕਰਕੇ ਬਾਦਲ ਪਰਿਵਾਰ ਅਤੇ ਬਾਦਲ ਪਰਿਵਾਰ ਦੇ ਸੀਏ ਸਤਿੰਦਰ ਕੋਹਲੀ ਦੇ। ਮਾਮਲਾ ਪੂਰੀ ਤਰ੍ਹਾਂ ਗੰਭੀਰ ਹੋਇਆ, ਐਕਸ਼ਨ ਕੀਤਾ ਗਿਆ, ਰਾਤੋਂ ਰਾਤ ਗ੍ਰਿਫਤਾਰੀ ਹੋਈ। ਲੇਕਿਨ ਜਿਸ ਆਦਮੀ ਨੇ ਉਹ ਹੋਟਲ ਬੁੱਕ ਕਰਵਾ ਕੇ ਦਿੱਤਾ ਸਤਵਿੰਦਰ ਕੋਹਲੀ ਨੂੰ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਖਾਸਮ ਖਾਸ ਹੈ। ਸਤਿੰਦਰ ਕੋਹਲੀ ਨੇ ਆਪਣੇ ਬਲਬੂਤੇ ਉੱਤੇ ਜਾਂ ਆਪਣੇ ਵੱਲੋਂ ਪੈਸਿਆਂ ਦਾ ਭੁਗਤਾਨ ਕਿਉਂ ਨਹੀਂ ਕੀਤਾ, ਜਿਹੜੇ ਕਮਰੇ ਦੇ ਵਿੱਚੋਂ ਪ੍ਰਸ਼ਾਸਨ ਵੱਲੋਂ ਸਤਿੰਦਰ ਕੋਹਲੀ ਨੂੰ ਗ੍ਰਿਫਤਾਰ ਕੀਤਾ ਗਿਆ? ਕੌਣ ਹੈ ਬਲਜੀਤ? ਕੀ ਰਿਸ਼ਤਾ ਹੈ ਉਹਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ? ਦੱਸਿਆ ਜਾ ਰਿਹਾ ਹੈ ਕਿ ਦੱਸਿਆ ਕਿ ਜਿਹੜੇ ਸਤਿੰਦਰ ਕੋਹਲੀ ਨੇ ਦਲਜੀਤ ਸਿੰਘ ਨਾਮ ਤੇ ਸ਼ੁਰੂ ਤੋਂ 29 ਦਸੰਬਰ 2031 ਤੱਕ ਕਮਰਾ ਨੰਬਰ 349 ਵਿੱਚ ਰਿਹਾ। 31 ਦਸੰਬਰ ਨੂੰ ਉਸ ਨੇ ਖਾਸ ਤੌਰ ਤੇ ਇੱਕ ਲਗਜ਼ਰੀ ਕਮਰੇ ਦੀ ਮੰਗ ਕੀਤੀ, ਜਿਸ ਤੋਂ ਬਾਅਦ ਉਸ ਨੂੰ ਕਮਰਾ ਨੰਬਰ 552 ਵਿੱਚ ਤਬਦੀਲ ਕਰ ਦਿੱਤਾ ਗਿਆ। ਦੋਵਾਂ ਕਮਰਿਆਂ ਦੀ ਅਦਾਇਗੀ ਨਗਦ ਵਿੱਚ ਕੀਤੀ ਗਈ। ਇਹ ਕਮਰੇ ਸਤਿੰਦਰ, ਜਿਹੜਾ ਇਹ ਕਮਰਾ ਬਾਅਦ ਵਿੱਚ ਸ਼ਿਫਟ ਕੀਤਾ ਗਿਆ, ਇਹ ਸਤਿੰਦਰ ਸਿੰਘ ਕੋਹਲੀ ਦੇ ਨਾਮ ਤੇ ਨਹੀਂ, ਇਹ ਦਲਜੀਤ ਸਿੰਘ ਦੇ ਨਾਮ ਤੇ ਕਿਉਂ ਲਿਆ ਗਿਆ? ਆਖਰਕਾਰ ਛੁਪਣ ਛੁਪਾਈ ਦਾ ਖੇਡ ਸਤਵਿੰਦਰ ਸਿੰਘ ਕੋਹਲੀ ਕਿਸ ਦੇ ਕਹਿਣ ਉੱਤੇ ਖੇਡ ਰਿਹਾ ਸੀ? ਔਰ ਜਿਹਦੇ ਨਾਮ ਤੇ ਕਮਰਾ ਲਿਆ ਗਿਆ, ਉਹਦਾ ਨਾਮ ਹੈ ਦਲਜੀਤ ਸਿੰਘ। ਦਲਜੀਤ ਸਿੰਘ ਸੁਖਬੀਰ ਸਿੰਘ ਬਾਦਲ ਦੀ ਮਲਕੀਅਤ ਵਾਲੇ ਇੱਕ ਨਿੱਜੀ ਚੈਨਲ ਤੇ ਪੀਟੀਸੀ ਰਿਪੋਰਟਰ ਨੇ। ਜਿਹੜੇ ਦਲਜੀਤ ਸਿੰਘ ਨੇ, ਉਹ ਰਿਪੋਰਟਰ ਨੇ ਪੀਟੀਸੀ ਚੈਨਲ ਦੇ, ਜਿਸ ਦੇ ਮਾਲਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਆਖਰਕਾਰ ਲੁਕਣ ਛੁਪਾਈ ਦਾ ਖੇਡ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਨਾਲ ਕਿਉਂ ਖੇਡਿਆ ਗਿਆ? ਹਾਲਾਂਕਿ ਜੇਕਰ ਸਤਿੰਦਰ ਜਿਹੜੇ ਨੇ, ਸਤਿੰਦਰ ਕੋਹਲੀ ਨੇ, ਜੇਕਰ ਉਹ ਸੱਚੇ ਹੁੰਦੇ ਤੇ ਉਹਨਾਂ ਨੇ ਆਪਣੇ ਨਾਮ ਤੇ ਕਮਰਾ ਬੁੱਕ ਕਰਾਉਣਾ ਸੀ।
ਇਸ ਨੂੰ ਲੈ ਕੇ ਕੁੰਡੀ ਇੱਕ ਹੋਰ ਹੱਥੇ ਆ ਗਈ ਹੈ। ਇੱਕ ਪਾਸੇ ਗ੍ਰਿਫਤਾਰੀ ਹੋਈ ਪੰਜਾਬ ਪੁਲਿਸ ਵੱਲੋਂ, ਦੂਸਰੇ ਪਾਸੇ ਉਹ 6 ਦਿਨ ਦੇ ਰਿਮਾਂਡ ਤੇ ਨੇ, ਅੱਜ ਉਹਨਾਂ ਨੂੰ ਲਗਭਗ 3 ਦਿਨ ਹੋ ਗਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਾਥ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਤਿੰਦਰ ਸਿੰਘ ਸੀਏ ਦਾ ਸਾਥ ਕਿਉਂ ਦੇ ਰਹੇ ਨੇ? ਕਿਉਂ ਬਲਜੀਤ ਸਿੰਘ ਹੋਣਾਂ ਦੇ ਵੱਲੋਂ ਆਪਣੇ ਨਾਮ ਤੇ ਰੂਮ ਦਿੱਤਾ ਗਿਆ, ਰੂਮ ਲੈ ਕੇ ਦਿੱਤਾ ਗਿਆ ਰੈਂਟ ਤੇ, ਉਸ ਤੋਂ ਬਾਅਦ ਭੁਗਤਾਨ ਵੀ ਨਗਦ ਕੀਤਾ ਗਿਆ ਤਾਂ ਕਿ ਕੰਨੋਂ ਕੰਨ ਕਿਸੇ ਨੂੰ ਖਬਰ ਨਾ ਹੋਵੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵਾਰ-ਵਾਰ ਕਹਿ ਰਹੇ ਨੇ ਕਿ ਭਈ ਜਿਹੜੀਆਂ ਮੱਛੀਆਂ ਜਾਂ ਮਗਰਮੱਛ ਇਸ ਦੇ ਵਿੱਚ ਇਨਵੋਲਵ ਹੋਣਗੇ 328 ਪਾਵਨ ਸਰੂਪਾਂ ਨੂੰ ਲੈ ਕੇ, ਉਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ 1 ਕਰੋੜ ਤੋਂ ਪਲੱਸ ਦੀ ਸੈਲਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਦੇ ਵਿੱਚੋਂ ਦਿੱਤੀ ਜਾਂਦੀ ਸੀ ਸੀਏ ਸਤਿੰਦਰ ਕੋਹਲੀ ਨੂੰ, ਕਿਉਂਕਿ ਐਸਜੀਪੀਸੀ ਦਾ ਸੀਏ ਸੀ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਸੀਏ ਸੀ। ਜਿੰਨੀਆਂ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਦੀਆਂ ਫਰਮਾਂ ਨੇ, ਉਹ ਸਾਰੀਆਂ ਦੀ ਦੇਖ ਰੇਖ ਕਰਦਾ ਸੀ। ਤੇ ਦੂਸਰੇ ਪਾਸੇ ਪੀਟੀਸੀ ਚੈਨਲ, ਜਿਸ ਤੋਂ ਬਾਣੀ ਦਾ ਪ੍ਰਕਾਸ਼ ਹੁੰਦਾ ਹੈ, ਬਾਣੀ ਨੂੰ ਟੈਲੀਕਾਸਟ ਕੀਤਾ ਜਾਂਦਾ ਹੈ, ਉਸ ਦੇ ਡਾਇਰੈਕਟਰ ਵੀ ਨੇ। ਤੇ ਦੂਸਰੇ ਪਾਸੇ 30 ਲੱਖ ਲੱਗੇ ਸੀ ਸਾਲਾਨਾ ਤੋਂ, ਤੇ ਫਿਰ ਕੁਝ ਹੀ ਸਾਲਾਂ ਦੇ ਵਿੱਚ ਉਹਨਾਂ ਦੀ ਤਨਖਾਹ 1 ਕਰੋੜ 30 ਲੱਖ ਰੁਪਏ ਕਿਵੇਂ ਹੋ ਗਈ? ਕੀ ਜਿਹੜੇ ਜੁਰਮਾਨਾ ਲਗਾਇਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ 7 ਕਰੋੜ 25 ਜਾਂ 50 ਲੱਖ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਵਿੱਚ ਜਮ੍ਹਾਂ ਕਰਵਾਇਆ ਜਾਵੇ, ਉਹ ਹਾਲੇ ਤੱਕ ਕਿਉਂ ਨਹੀਂ ਕਰਵਾਇਆ ਗਿਆ? ਦੂਸਰੇ ਪਾਸੇ ਬਾਦਲਾਂ ਦੇ ਕੰਮ ਕਰਦੇ ਰਹੇ ਅਤੇ ਪੀਟੀਸੀ ਚੈਨਲ ਦੇ ਉਹ ਡਾਇਰੈਕਟਰ ਨੇ। ਇਹਨਾਂ ਨੂੰ ਲੈ ਕੇ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਇਨਵੋਲਵਮੈਂਟ ਮੰਨੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਚਾ ਰਹੀ ਹੈ। ਬਲਤੇਜ ਪੰਨੂ ਜੋ ਨਿੱਜੀ ਸਲਾਹਕਾਰ ਰਹਿ ਚੁੱਕੇ ਨੇ, ਓਐਸਡੀ ਰਹਿ ਚੁੱਕੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ, ਉਹਨਾਂ ਨੇ ਫਿਰ ਕਿਹਾ ਹੈ ਕਿ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਛੱਡ ਦੇਵੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਨੂੰ ਬਚਾਉਣਾ, ਸਗੋਂ ਉਹਨਾਂ ਨੂੰ ਸਿੱਟ ਦਾ ਸਾਥ ਦੇਣਾ ਚਾਹੀਦਾ ਹੈ ਤਾਂ ਜੋ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੇ। ਇਹ ਸਾਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਦੱਸਿਆ ਜਾ ਰਿਹਾ ਕਿ ਉਹਨਾਂ ਨੇ ਸਵਾਲ ਕੀਤਾ ਕਿ ਇਹ ਸਿੱਧੇ ਤੌਰ ਤੇ ਹਿੱਤਾਂ ਦਾ ਟਕਰਾਅ ਨਹੀਂ ਜਾਂ ਕਿ ਇਹ ਜਾਣਬੁੱਝ ਕੇ ਕੀਤਾ ਗਿਆ? ਕੋਈ ਇੱਕ ਵਕੀਲ ਪੈਸੇ ਦੀ ਵਸੂਲੀ ਲਈ ਐਸਜੀਪੀਸੀ ਦੀ ਨੁਮਾਇੰਦਗੀ ਕਿਵੇਂ ਕਰ ਸਕਦਾ ਹੈ?
ਅਤੇ ਉਸ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦੇ ਗਾਇਬ ਹੋਣ ਦੇ ਮੁਲਜ਼ਮਾਂ ਦਾ ਬਚਾਅ ਕਿਵੇਂ ਕਰ ਸਕਦਾ ਹੈ? ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਹੋਰ ਹਵਾਲਾ ਦਿੰਦੇ ਹੋਏ ਪੰਨੂ ਨੇ ਕਿਹਾ ਕਿ ਸਾਬਕਾ ਜਥੇਦਾਰ ਨੇ ਸਪਸ਼ਟ ਕੀਤਾ ਹੈ ਕਿ ਕਾਨੂੰਨੀ ਕਾਰਵਾਈ ਦੀ ਸਿਫਾਰਸ਼ ਕੀਤੀ ਗਈ ਸੀ, ਪਰ ਇੱਕ ਹਫ਼ਤੇ ਦੇ ਅੰਦਰ ਐਸਜੀਪੀਸੀ ਨੇ ਆਪਣਾ ਮਤਾ ਬਦਲ ਦਿੱਤਾ ਅਤੇ ਫੈਸਲਾ ਕੀਤਾ ਕਿ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਵੇਗੀ। ਫਿਰ ਇਸ ਲਈ ਕਿਉਂਕਿ ਐਸਐਸ ਕੋਹਲੀ ਦਾ ਨਾਮ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਜੇਕਰ ਈਸ਼ਰ ਸਿੰਘ ਰਿਪੋਰਟ ਵਿੱਚ ਕੋਹਲੀ ਦਾ ਨਾਂ ਆਉਂਦਾ ਤਾਂ ਕਾਨੂੰਨੀ ਕਾਰਵਾਈ ਤੁਰੰਤ ਸ਼ੁਰੂ ਕੀਤੀ ਜਾਣੀ ਸੀ। ਪੰਨੂ ਨੇ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਦੇ ਨਿੱਜੀ ਚੈਨਲ ਦੇ ਇੱਕ ਪੱਤਰਕਾਰ ਦੇ ਨਾਂ ਤੇ ਇੱਕ ਹੋਟਲ ਵਿੱਚ ਕਮਰਾ ਬੁੱਕ ਕੀਤਾ ਗਿਆ, ਜਿੱਥੇ ਐਸਐਸ ਕੋਹਲੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਇਹ ਸਿੱਧਾ ਸਵਾਲ ਖੜ੍ਹਾ ਕਰਦਾ ਹੈ ਕਿ ਇਸ ਵਿਅਕਤੀ ਨੂੰ ਕੌਣ ਬਚਾ ਰਿਹਾ ਹੈ। ਧਾਮੀ ਦੇ ਇਸ ਦਾਅਵੇ ਤੇ ਸਖਤ ਇਤਰਾਜ਼ ਜਤਾਉਂਦੇ ਹੋਏ ਕਿਹਾ ਕਿ ਇਹ ਸਿੱਖ ਮੁੱਦਾ ਸਿੱਖ ਮਸਲਿਆਂ ਵਿੱਚ ਦਖਲ ਅੰਦਾਜ਼ੀ। ਪੰਨੂ ਨੇ ਕਿਹਾ ਕਿ ਜਦੋਂ ਕੱਲ੍ਹ ਗੁਰੂ ਸਿੱਖਾਂ ਦੇ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਕਾਨਫਰੰਸ ਕੀਤੀ, ਕੀ ਉਹ ਸਿੱਖ ਨਹੀਂ? ਕੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ ਨਹੀਂ ਰੱਖਦੇ? ਉਹਨਾਂ ਨੇ ਕਿਹਾ ਕਿ ਸੱਚਾਈ ਅਤੇ ਅਸਲੀਅਤ ਸੰਗਤ ਅਤੇ ਪੂਰੀ ਦੁਨੀਆ ਦੇ ਸਾਹਮਣੇ ਆਉਣੀ ਚਾਹੀਦੀ ਹੈ। ਬਲਤੇਜ ਪੰਨੂ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਤਤਕਾਲੀ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ, ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਦਿੱਤੇ ਸਪਸ਼ਟ ਲਿਖਤੀ ਨਿਰਦੇਸ਼ਾਂ ਅਤੇ ਸਮਾਂ ਸੀਮਾ ਦੇ ਬਾਵਜੂਦ ਐਸਜੀਪੀਸੀ ਵੱਲੋਂ ਸੈਟੇਲਾਈਟ ਟੀਵੀ ਚੈਨਲ ਸ਼ੁਰੂ ਕਰਨ ਤੋਂ ਪਹਿਲਾਂ ਅਸਫਲ ਰਹਿਣ ਦਾ ਮੁੱਦਾ ਵੀ ਉਠਾਇਆ। ਯਾਨੀ ਕਿ ਉਹਨਾਂ ਨੇ ਕਿਹਾ ਕਿ ਐਸਜੀਪੀਸੀ ਆਪਣਾ ਚੈਨਲ ਇਸ ਲਈ ਲਾਂਚ ਨਹੀਂ ਕੀਤਾ ਕਿਉਂਕਿ ਬਾਦਲ ਪਰਿਵਾਰ ਦੇ ਮਲਕੀਅਤ ਵਾਲੇ ਨਿੱਜੀ ਚੈਨਲ ਤੇ ਲਾਈਵ ਟੈਲੀਕਾਸਟ ਕੀਤੇ ਜਾ ਰਹੇ ਸੀ। ਇਸ ਦੇ ਬਜਾਏ ਕਿ ਐਸਜੀਪੀਸੀ ਨੇ ਸਿਰਫ ਇੱਕ YouTube channel ਬਣਾਇਆ, ਉਸ ਉੱਤੇ ਐਸਜੀਪੀਸੀ ਲਿਖ ਦਿੱਤਾ, ਜਦੋਂ ਕਿ ਜਥੇਦਾਰ ਇੱਕ free to air satellite channel launch ਕਰਨ ਦੇ ਸਪਸ਼ਟ ਨਿਰਦੇਸ਼ਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਜੋ ਗੁਰਬਾਣੀ ਦੇ ਆਡੀਓ ਅਤੇ ਵੀਡੀਓ ਸਾਰੇ ਚੈਨਲਾਂ ਦੁਆਰਾ ਮੁਫਤ ਵਿੱਚ ਪ੍ਰਸਾਰਿਤ ਕੀਤਾ ਜਾ ਸਕੇ, ਕਿਸੇ ਦਾ ਏਕਾਧਿਕਾਰ ਨਹੀਂ। ਯਾਨੀ ਕਿ ਬਲਤੇਜ ਪੰਨੂ ਫਿਰ ਆੜੇ ਹੱਥੀਂ ਲੈ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ। 6 ਦਿਨ ਦੇ ਰਿਮਾਂਡ ਤੇ ਨੇ ਐਸਐਸ ਕੋਹਲੀ, ਯਾਨੀ ਕਿ ਸਤਿੰਦਰ ਸਿੰਘ ਕੋਹਲੀ ਜਿਹੜੇ ਨੇ ਉਹ 6 ਦਿਨ ਦੇ ਰਿਮਾਂਡ ਤੇ ਨੇ। 6 ਦਿਨਾਂ ਦੇ ਵਿੱਚ ਬੜੇ ਵੱਡੇ ਖੁਲਾਸੇ ਹੋਣਗੇ। ਸਿੱਧੇ ਸ਼ਬਦਾਂ ਦੇ ਵਿੱਚ ਬਲਤੇਜ ਸਿੰਘ ਪੰਨੂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸਐਸ ਸਤਿੰਦਰ ਕੋਹਲੀ ਦਾ ਇਸ ਕਰਕੇ ਬਚਾਅ ਕਰ ਰਹੀ ਹੈ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਚਾਇਆ ਜਾ ਸਕੇ। ਬਾਦਲ ਨੂੰ ਨਾ ਬਚਾਓ, ਸਿੱਟ ਦਾ ਸਾਥ ਦਿਓ, ਸਿੱਟ ਜੋ ਕਹਿੰਦੀ ਹੈ ਉਸ ਉੱਤੇ ਜਵਾਬ ਤਲਬ ਕੀਤਾ ਜਾਵੇ ਤਾਂ ਜੋ ਦੋਸ਼ੀਆਂ ਨੂੰ ਸਜ਼ਾ ਮਿਲੇ। ਇਹ ਮਸਲਾ ਹੈ 328 ਪਾਵਨ ਸਰੂਪਾਂ ਦਾ, ਮਸਲਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦਾ, ਉਹ ਕਿੱਥੇ ਖੁਰਦ-ਬੁਰਦ ਕੀਤੇ ਗਏ। ਬਹਿਬਲ ਕਲਾਂ ਦਾ ਗੋਲੀਕਾਂਡ ਹੋਇਆ, ਉਹਨਾਂ ਨੇ ਕਿਹਾ, ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਹੋਈ, ਕਿਉਂ ਨਹੀਂ ਜਸਟੀਫਿਕੇਸ਼ਨ ਦਵਾ ਸਕੀ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ? ਉਹਨਾਂ ਨੇ ਕਿਹਾ ਕਿ ਸਤਿੰਦਰ ਕੋਹਲੀ ਰਿਮਾਂਡ ਤੇ ਨੇ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ ਜਿਹੜੇ ਇਸ ਦੇ ਵਿੱਚ ਇਨਵੋਲਵ ਨੇ। ਫਿਰ ਸ਼ੰਕਾ ਤੇ ਆਪੇ ਹੀ ਉਹਨਾਂ ਨੇ ਕਿਹਾ ਪੈਦਾ ਹੋਵੇਗਾ ਕਿ ਸਤਿੰਦਰ ਕੋਹਲੀ ਦੇ ਨਾਮ ਤੇ ਕਮਰਾ ਬੁੱਕ ਕਿਉਂ ਨਹੀਂ ਕੀਤਾ ਗਿਆ। ਬਲਜੀਤ ਸਿੰਘ ਜੋ ਪੀਟੀਸੀ ਚੈਨਲ ਦੇ ਖਾਸ ਰਿਪੋਰਟਰ ਨੇ, ਉਹਨਾਂ ਨੇ ਆਪਣੇ ਨਾਮ ਤੇ ਕਮਰਾ ਬੁੱਕ ਕਰਵਾ ਕੇ ਸ਼ਹਿ ਦਿੱਤੀ ਸਤਿੰਦਰ ਕੋਹਲੀ ਨੂੰ, ਤੇ ਉਹ ਬਲਜੀਤ ਸਿੰਘ ਪੀਟੀਸੀ ਚੈਨਲ, ਜਿਸ ਦੇ ਮਾਲਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਸ ਦੇ ਚੈਨਲ ਦੇ ਵਿੱਚ ਉਹ ਮੇਨ ਤੌਰ ਤੇ ਕੰਮ ਕਰਦੇ ਨੇ। ਇਹ ਸਾਰੀਆਂ ਜਿਹੜੀਆਂ ਸੂਈਆਂ ਨੇ ਸ਼ੱਕ ਦੇ ਘੇਰੇ ਦੀਆਂ, ਇਹ ਬਾਦਲ ਪਰਿਵਾਰ ਵੱਲ ਜਾ ਰਹੀਆਂ ਨੇ। ਬਾਦਲ ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ, ਸਿੱਟ ਦਾ ਸਾਥ ਦਿਓ। ਸਿੱਟ ਵੱਲੋਂ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕੀਤਾ ਜਾਵੇਗਾ। ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਧੰਨਵਾਦ।